ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਕੰਮ ਦੀ ਟ੍ਰਿਕ ਆ ਜਿਹੜੀ ਸ਼ੇਅਰ ਕਰੂੰਗੀ, ਜਿਹਦੇ ਨਾਲ ਚੁੱਲ੍ਹੇ ਤੇ ਭਾਂਡੇ ਕਾਲੇ ਨਹੀਂ ਹੋਣਗੇ। ਜੇਕਰ ਤੁਸੀਂ ਇਹ ਟ੍ਰਿਕ ਅਪਣਾਓਗੇ, ਚਾਹੇ ਉਹ ਪਤੀਲੀ ਹੋਵੇ ਜਾਂ ਕੋਈ ਵੀ ਭਾਂਡਾ ਹੋਵੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਕੀ ਚਾਹੀਦਾ ਹੈ ਉਹ ਦੇਖ ਲੈਂਦੇ ਹਾਂ ਤੇ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਆ ਉਹ ਵੀ ਦੇਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲਿਫਾਫਾ ਚੜ੍ਹਾ ਕੇ ਮੈਂ ਜਿਹੜੀ ਪਤੀਲੀ ਚੁੱਲ੍ਹੇ ਤੇ ਰੱਖੀ ਹੈ ਤੇ ਬਿਲਕੁਲ ਵੀ ਕਾਲੀ ਨਹੀਂ ਹੋਊਗੀ। ਇਸ ਤਰ੍ਹਾਂ ਤੁਸੀਂ ਇਹ ਟ੍ਰਿਕ ਯੂਜ਼ ਕਰੋਗੇ। ਸਭ ਤੋਂ ਪਹਿਲਾਂ ਮੈਂ ਪਤੀਲੀ ਲੈ ਲਈ ਆ। ਤੁਹਾਡੇ ਕੋਲ ਜੋ ਵੀ ਭਾਂਡਾ ਹੈਗਾ, ਕੜਾਹੀ, ਪਤੀਲੀ, ਜੋ ਵੀ ਤੁਸੀਂ ਯੂਜ਼ ਕਰਨਾ ਚੁੱਲ੍ਹੇ ਤੇ, ਉਹਦੇ ਤੇ ਪਹਿਲਾਂ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਗਾ ਲੈਣਾ ਹੈ। ਤੁਸੀਂ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਦੇ ਨਾਲ ਉਹਨੂੰ ਕੋਟ ਕਰ ਲੈਣਾ ਹੈ ਸਾਰੀ ਸਾਈਡਾਂ ਤੋਂ, ਤਾਂ ਕਿ ਕਾਲੀ ਨਾ ਹੋਵੇ। ਬਾਹਰਲੀ ਸਾਈਡਾਂ ਆਪਾਂ ਸਾਰੀਆਂ ਜਿਹੜੀਆਂ ਸਰ੍ਹੋਂ ਦੇ ਤੇਲ ਦੇ ਨਾਲ ਕੋਟ ਕਰ ਲਈਆਂ। ਚੁੱਲ੍ਹੇ ਤੇ ਚੀਜ਼ ਬਣਾਉਣ ਨੂੰ ਤਾਂ ਜੀਅ ਕਰਦਾ ਏ, ਪਰ ਸਾਨੂੰ ਇਹ ਹੁੰਦਾ ਹੈ ਕਿ ਭਾਂਡਾ ਹੈ ਜਿਹੜਾ ਕਾਲਾ ਹੋ ਜਾਊਗਾ ਤੇ ਉਹਦੇ ਵਿੱਚ ਸਾਡਾ ਕਾਫੀ ਸਾਰਾ ਟਾਈਮ ਆ ਜਿਹੜਾ ਵੇਸਟ ਹੋ ਜਾਂਦਾ ਹੈ ਉਹਨੂੰ ਸਾਫ਼ ਕਰਨ ਦੇ ਵਿੱਚ। ਕਦੇ ਵੀ ਜਦੋਂ ਸਾਗ ਵਗੈਰਾ ਕੋਈ ਵੀ ਚੀਜ਼ ਇਹੋ ਜਿਹੀ ਬਣਾਉਂਦੇ ਹਾਂ ਤਾਂ ਭਾਂਡੇ ਕਾਲੇ ਹੋ ਜਾਂਦੇ ਆ। ਦੂਜੀ ਸਾਈਡ ਤੇ ਤੁਸੀਂ ਕੋਈ ਵੀ ਜਿਹੜਾ ਪੋਲੀਥੀਨ ਜਾਂ ਲਿਫਾਫਾ ਲੈ ਲੈਣਾ ਹੈ ਕਿਸੇ ਵੀ ਤਰ੍ਹਾਂ ਦਾ, ਚਿੱਟਾ, ਕਾਲਾ, ਮੇਰੇ ਕੋਲ ਕਾਲਾ ਸੀਗਾ, ਤੁਸੀਂ ਚਿੱਟਾ ਵੀ ਲੈ ਸਕਦੇ ਹੋ, ਕਿਸੇ ਵੀ ਰੰਗ ਦਾ ਹੋਵੇ, ਬਸ ਲਿਫਾਫਾ ਚਾਹੀਦਾ ਹੈ ਪਲਾਸਟਿਕ ਦਾ। ਇਹ ਆਪਣੇ ਕੋਲ ਲਿਫਾਫਾ, ਇਹਦੇ ਇੱਕ ਸਾਈਡ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਲਗਾ ਲਿਆ। ਪਤੀਲੀ ਦੇ ਨਾਪ ਦਾ ਲੈ ਲੈਣਾ ਤਾਂ ਕਿ ਫਿਰ ਪਤੀਲੀ ਦੇ ਵਿੱਚ ਜਿਹੜੇ ਫਿੱਟ ਹੋ ਜਾਵੇ, ਜਾਂ ਭਾਂਡੇ ਦੇ ਨਾਪ ਦਾ ਲੈਣਾ ਹੈ ਤਾਂ ਕਿ ਭਾਂਡੇ ਦੇ ਫਿੱਟ ਹੋ ਜਾਵੇ। ਇਹਦੇ ਇੱਕ ਸਾਈਡ ਮੈਂ ਅੰਦਰਲੀ ਸਾਈਡ ਆ ਜਿਹੜੀ ਸਰ੍ਹੋਂ ਦਾ ਤੇਲ ਲਗਾ ਲਿਆ। ਦੂਜੀ ਸਾਈਡ ਤੁਸੀਂ ਤੇਲ ਨਹੀਂ ਲਗਾਉਣਾ ਹੈਗਾ। ਜਿਹੜੀ ਸਾਈਡ ਮੈਂ ਤੇਲ ਲਗਾਇਆ ਸੀਗਾ ਉਹ ਸਾਈਡ ਮੈਂ ਅੰਦਰਲੇ ਪਾਸੇ ਰੱਖੀ ਆ ਪਤੀਲੀ ਦੇ। ਤੇ ਹੁਣ ਆਪਾਂ ਜਿਹੜੀ ਦਾਲ ਆ ਬਣਾ ਰਹੇ ਹਾਂ। ਬਾਹਰਲੀ ਸਾਈਡ ਤੁਸੀਂ ਤੇਲ ਨਹੀਂ ਲਗਾਉਣਾ ਹੈਗਾ, ਸਿਰਫ ਇੱਕੋ ਸਾਈਡ, ਅੰਦਰ ਵਾਲੀ ਸਾਈਡ ਹੀ ਆ ਜਿਹੜਾ ਤੇਲ ਲਗਾਉਣਾ। ਇਹਦੇ ਵਿੱਚ ਆਪਾਂ ਲੂਣ, ਮਿਰਚ ਵਗੈਰਾ ਸਾਰਾ ਕੁਛ ਪਾ ਦੇਵਾਂਗੇ। ਬਾਅਦ ਦੇ ਵਿੱਚ ਆਪਾਂ ਜਿਹੜਾ ਤੜਕਾ ਲਗਾ ਦੇਵਾਂਗੇ ਤੇ ਇਹਨੂੰ ਆ ਜਿਹੜਾ ਚੁੱਲ੍ਹੇ ਦੇ ਉੱਪਰ ਰੱਖ ਦੇਵਾਂਗੇ। ਅੱਗ ਆ ਜਿਹੜੀ ਦੂਜੀ ਸਾਈਡ ਤੇ ਮੈਂ ਉਹ ਬਾਲ ਲਈ ਸੀਗੀ ਤੇ ਪਤੀਲੀ ਵੀ ਮੈਂ ਲੈ ਆਈ ਸੀ ਬਾਹਰ। ਇਹਦੇ ਉੱਪਰ ਜਾਲੀ ਵਾਲਾ ਢੱਕਣ ਰੱਖਤਾ ਤੇ ਅੱਗ ਦੇ ਉੱਪਰ ਪਤੀਲੀ ਆਪਾਂ ਰੱਖ ਦੇਵਾਂਗੇ। ਤੁਸੀਂ ਦੇਖੋਗੇ ਕਿ ਅੱਗ ਵੀ ਵਧੀਆ ਬਲ ਰਹੀ ਆ ਤੇ ਜਿਹੜੀ ਪਤੀਲੀ ਵੀ ਆ ਉਹ ਵੀ ਨਹੀਂ ਸੜੂਗੀ, ਉਹ ਵੀ ਨਹੀਂ ਕਾਲੀ ਹੋਊਗੀ ਤੇ ਦੂਜੀ ਸਾਈਡ ਤੇ ਜਿਹੜਾ ਆਪਣਾ ਲਿਫਾਫਾ ਹੈ ਉਹ ਵੀ ਨਹੀਂ ਸੜੂਗਾ। ਥੋੜ੍ਹਾ ਜਿਹਾ ਮੈਂ ਬਿਨਾਂ ਤੇਲ ਲਗਾਏ ਰੱਖ ਲਿਆ ਸੀਗਾ, ਉਹ ਸਾਈਡ ਥੋੜ੍ਹੀ ਜਿਹੀ ਸੜ ਗਈ ਹੈ ਤੁਹਾਨੂੰ ਦਿਖਾਉਣ ਲਈ, ਤੇ ਬਾਕੀ ਜਿਹੜਾ ਲਿਫਾਫਾ ਹੈ ਉਵੇਂ ਦਾ ਉਵੇਂ ਹੀ ਪਿਆ ਹੈ, ਬਿਲਕੁਲ ਵੀ ਨਹੀਂ ਸੜਿਆ ਹੈਗਾ। ਤੇ ਦਾਲ ਵੀ ਹੈ ਜਿਹੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਐਨ ਪੂਰੀ ਅੱਗ ਤੇ ਮੇਰੀ ਪਤੀਲੀ ਰੱਖੀ ਹੋਈ ਸੀਗੀ, ਫਿਰ ਵੀ ਤੁਸੀਂ ਦੇਖੋਗੇ ਜਿਵੇਂ ਮੈਂ ਪਤੀਲੀ ਰੱਖੀ ਸੀਗੀ ਉਵੇਂ ਦੀ ਉਵੇਂ ਹੀ ਪਤੀਲੀ ਪਈ ਆ। ਤੇ ਲਿਫਾਫਾ ਇਹ ਜਿਹੜਾ ਆਪਾਂ ਉਤਾਰ ਲਵਾਂਗੇ। ਇਸ ਤਰ੍ਹਾਂ ਆਰਾਮ ਨਾਲ ਲਿਫਾਫਾ ਚਿਪਕੂਗਾ ਨਹੀਂ, ਆਰਾਮ ਦੇ ਨਾਲ ਆ ਜਿਹੜਾ ਲਿਫਾਫਾ ਉਤਰ ਜੂਗਾ ਤੇ ਨਾ ਹੀ ਪਤੀਲੀ ਕਾਲੀ ਹੋਊਗੀ। ਬਹੁਤ ਹੀ ਵਧੀਆ ਤੇ ਬਹੁਤ ਹੀ ਕੰਮ ਦੀ ਟ੍ਰਿਕ ਆ। ਜਦੋਂ ਵੀ ਤੁਸੀਂ ਕੋਈ ਚੀਜ਼ ਚੁੱਲ੍ਹੇ ਤੇ ਬਣਾਉਣੀ ਹੋਵੇ ਉਸ ਟਾਈਮ ਤੇ ਇਹ ਟ੍ਰਿਕ ਆ ਜਿਹੜੀ ਜ਼ਰੂਰ ਯੂਜ਼ ਕਰਿਓ, ਬਹੁਤ ਹੀ ਵਧੀਆ ਹੈ ਤੇ ਬਿਲਕੁਲ ਕੰਮ ਕਰਦੀ ਹੈ। ਇਸ ਤਰ੍ਹਾਂ ਨਹੀਂ ਹੋਊਗਾ ਕਿ ਮੇਰੇ ਕੋਲ ਇਹ ਲਿਫਾਫਾ ਨਹੀਂ ਸੜਿਆ ਹੈਗਾ ਤੇ ਤੁਹਾਡੇ ਕੋਲ ਸੜ ਜੂਗਾ, ਇਸ ਤਰ੍ਹਾਂ ਬਿਲਕੁਲ ਨਹੀਂ ਹੋਊਗਾ।
ਤੇ ਲਿਫ਼ਾਫ਼ਾ ਵੀ ਉਵੇਂ ਦਾ ਉਵੇਂ ਪਿਆ ਏ ਤੇ ਪਤੀਲੀ ਵੀ ਹੈ ਜਿਹੜੀ ਆਪਣੀ ਉਵੇਂ ਦੀ ਉਵੇਂ ਹੀ ਪਈ ਆ, ਬਿਲਕੁਲ ਵੀ ਜਿਹੜੀ ਸੇਕ ਨਹੀਂ ਲੱਗਿਆ ਹੈਗਾ ਪਤੀਲੀ ਨੂੰ ਤੇ ਲਿਫ਼ਾਫ਼ਾ ਵੀ ਬਿਲਕੁਲ ਨਹੀਂ ਸੜਿਆ ਹੈਗਾ। ਇਹ ਬਹੁਤ ਹੀ ਜ਼ਿਆਦਾ ਕੰਮ ਦੀ ਟ੍ਰਿਕ ਆ, ਇੱਕ ਵਾਰ ਯੂਜ਼ ਕਰੋਗੇ ਤੁਸੀਂ ਹਮੇਸ਼ਾ ਇਹਨੂੰ ਯੂਜ਼ ਕਰੋਗੇ, ਬਿਲਕੁਲ ਵੀ ਫੇਲ ਨਹੀਂ ਹੋਵੋਗੇ। ਜਦੋਂ ਵੀ ਤੁਸੀਂ ਚੁੱਲ੍ਹੇ ਤੇ ਦਾਲ ਸਬਜ਼ੀ ਬਣਾਉਣੀ ਆ ਤਾਂ ਇਸ ਤਰ੍ਹਾਂ ਇੱਕ ਵਾਰੀ ਇਹ ਟ੍ਰਿਕ ਆ ਜਿਹੜੀ ਟਰਾਈ ਕਰਕੇ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। Thank you ਜੀ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਟ੍ਰਿਕ ਦੇ ਵਿੱਚ।